ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ DHANAULA PASU MANDI ਦੇ ਵਿੱਚ ਬਾਈ ਜੀ। ਅੱਜ ਤਰੀਕ ਹੈਗੀ ਹੈ ਜੀ 11, 10ਵਾਂ ਮਹੀਨਾ 2025 ਹੈ ਜੀ। ਤੇ ਆਪਣਾ YouTube channel ਹੈ ਜੀ Mr Dhaliwal 76। ਅੱਜ ਤੁਹਾਨੂੰ ਦਿਖਾਵਾਂ ਜੀ ਕੱਟੀਆਂ ਕੱਟੀਆਂ ਧਨੌਲੇ ਦੀ ਮੰਡੀ ਦੇ ਵਿੱਚ ਕੱਟੀਆਂ ਕੱਟੀਆਂ ਦਿਖਾਵਾਂਗੇ ਬਾਈ ਜੀ। ਆਜੋ ਕਰਾਂ ਮੰਡੀ ਦੇ ਵਿੱਚ ਧਨੌਲੇ, ਜੁੜ ਜਾਓ ਕਰਾਂ ਬਾਈ ਵੀਡੀਓ ਦੇ ਨਾਲ। ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰਿਓ Mr Dhaliwal 76 ਨੂੰ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਦਿਖਾਵਾਂਗੇ ਤੁਹਾਨੂੰ ਕੱਟੀ ਕੱਟੀਆਂ ਧਨੌਲੇ ਦੀ ਮੰਡੀ ਦੇ ਵਿੱਚ। ਆਇਓ ਜੀ, ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਬਾਈ ਜੀ ਤੇ ਵੀਡੀਓ ਬਣਾਓ। ਆਇਓ ਜੀ ਮੰਡੀ ਦੇ ਵਿੱਚ। ਕੱਟੀਆਂ ਆਈਆਂ ਨੇ ਧਨੌਲੇ ਦੀ ਪਸ਼ੂ ਮੰਡੀ ਤੇ, ਦੇਖ ਸਕਦੇ ਹੋ ਕੱਟੀਆਂ ਵਧੀਆ, ਇੱਕ ਕਾਲੀ ਆ ਇੱਕ ਬੂਰੀ ਆ, ਦੇਖ ਸਕਦੇ ਹੋ। ਬੂਰੀ ਦੇਖੋ ਜੀ, ਇਧਰ ਨੀਲੀ ਰਾਵੀ ਦੀ ਕੱਟੀ ਦੇਖੋ। ਕਿਹੜਾ ਪਿੰਡ ਆ ਬੱਚੀ?
ਧੌਲਾ ਬਾਈ।
ਪਿੰਡ ਧੌਲਾ, ਠੀਕ ਹੈ। ਕੱਟੀ ਕੋਲੇ ਕੋਲੇ ਹੋ ਜਾ ਮਾੜਾ ਜਿਹਾ। ਆਹ ਕੱਟੀ ਕਿੰਨੇ ਚਿਰ ਦੀ ਆ?
ਆ ਖੀਰੀ ਆ ਬਾਈ ਦੰਦੋਂ ਹਜੇ।
ਖੀਰੀ ਆ।
ਹਾਂ ਬਾਈ।
ਕਿੰਨੇ ਚਿਰ ਦੀ ਆ?
ਉਹ ਬਾਈ 2 ਸਾਲ ਦੀ ਦਾ।
2 ਸਾਲ ਦੀ, ਠੀਕ ਹੈ।
ਹਾਂ ਬਾਈ।
ਕਿਹੜੀ ਵੱਜਦੀ ਆ ਇਹ?
ਆ ਨੀਲੀ ਰਾਵੀ ਆ ਬਾਈ।
ਨੀਲੀ ਰਾਵੀ ਆ।
ਹਾਂ ਬਾਈ।
ਇਹਦਾ ਰੇਟ ਕੀ ਆ?
ਰੇਟ ਦਾ 35,000 ਰੁਪਏ ਬਾਈ।
35,000 ਹੈ, ਠੀਕ ਹੈ। ਬਾਕੀ ਮੌਕੇ ਤੇ ਹੋਊਗਾ?
ਹਾਂ, ਕਰ ਦਾਂਗੇ ਬਾਈ।
ਠੀਕ ਆ। ਉਹ ਬੂਰੀ ਦਾ ਕੀ ਰੇਟ ਆ?
ਬੂਰੀ ਦਾ ਵੀ 36,000 ਰੁਪਏ, 35 ਦੇਵਾਂਗੇ।
ਅੱਛਾ, ਆਹ 36,000 ਹੈ ਜੀ। ਆਹ ਵੀ ਵਧੀਆ ਕੱਟੀ ਆ, ਦੇਖ ਸਕਦੇ ਹੋ ਬੂਰੀ।
ਦੰਦੋਂ ਆ ਵੀ ਖੀਰੀ ਆ ਬਾਈ।
ਠੀਕ, ਕੁੰਡੀਆਂ ਨੇ ਨਾ ਦੋਹੇ।
ਹਾਂ ਹਾਂ ਬਾਈ, ਸ਼ਕੀਨ ਆਪਣੀਆਂ ਗੱਡੀਆਂ।
ਠੀਕ ਹੈ, ਕੱਟੀਆਂ ਸ਼ੌਕੀਨ ਆ ਮੁੰਡੇ ਦੀਆਂ, ਦੇਖ ਸਕਦੇ ਹੋ ਵਧੀਆ। ਨਾਂ ਕੀ ਹੈ ਤੇਰਾ?
ਨਾਮ ਕਰਨ, ਪਿੰਡ ਧੌਲਾ, ਤਹਿਸੀਲ ਤਪਾ।
ਠੀਕ ਹੈ। ਫੋਨ ਨੰਬਰ ਕਿੰਨਾ?
90415 ਬਾਈ 6317।
ਠੀਕ ਹੈ, ਆਹ ਫੋਨ ਨੰਬਰ ਹੈ ਜੀ, ਦੇਖ ਸਕਦੇ ਹੋ ਕੱਟੀਆਂ ਬਹੁਤ ਸੋਹਣੀਆਂ ਜੀ।
ਇੱਕ ਮੱਝ ਆ ਗਈ ਦੋ।
ਮੱਝ ਕਿੱਥੇ ਆ?
ਇੱਕ ਆ ਖੜੀ ਆ, ਦੋ ਖੜੀ ਆ।
ਆਹ ਝੋਟੀ ਤੇਰੀ ਆ?
ਹਾਂ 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 ਬਾਈ।
ਆਹ ਝੋਟੀ।
ਹਾਂ ਬਾਈ, ਇੱਕ ਮਹੀਨੇ ਦੀ ਸਮਰੀ ਹੋਈ ਹੈਗੀ ਤੇ ਦੁੱਧ 6 ਲੀਟਰ ਹੈਗਾ।
ਅੱਛਾ ਅੱਛਾ
ਹੁਣ ਤੋਂ ਤੜਕੇ ਨਾਲ ਚੋਈ ਹੋਈ ਆ ਦੋਨੇ ਵੇਲਿਆਂ ਦੀ ਤਾਂ।
ਅੱਛਾ, ਕਿੰਨੇ ਸੂਏ ਇਹ?
ਆ ਪਹਿਲਾ ਸੂਆ ਕੱਟੀ ਆ ਬਾਈ।
ਅੱਛਾ, ਪਹਿਲੇ ਸੂਏ, ਠੀਕ ਹੈ।
ਹਾਂ, 6 ਦੰਦ ਆ।
ਤੇ ਸਮਰੀ ਹੋਈ ਹੈ?
ਹਾਂ, ਆ ਝੋਟੀ ਵੀ ਆਪਣੀ ਆ।
ਸੂ ਹੁਣ ਤਾਂ ਦੂਜੇ ਸੂਏ ਸੂਗੀ।
ਹਾਂ, ਟੀਕਾ ਭਰਾਇਆ ਹੋਇਆ ਬਾਈ ਇਹਦੇ।
ਠੀਕ ਹੈ, ਓਕੇ।
ਹਾਂ ਬਾਈ।
ਇਹਦਾ ਰੇਟ ਆ?
ਇਹਦਾ ਰੇਟ 70,000 ਰੁਪਏ ਜੀ।
70,000, ਠੀਕ ਹੈ ਜੀ।
ਹਾਂ ਜੀ।
ਹੋਰ ਕਿਹੜੀ ਆ?
ਆ ਮੈਂ ਆਈ।
ਆਹ ਲਓ ਜੀ, ਕਾਮ ਆ ਢਲਵਾਂ ਬਾਈ ਦੀ, ਦੇਖ ਸਕਦੇ ਹੋ।
ਹਾਂਜੀ।
ਇਹਦਾ ਕੀ ਰੇਟ ਆ?
ਇਹਦਾ ਰੇਟ 60,000 ਰੁਪਏ, 8 ਲੀਟਰ ਦੁੱਧ ਆ ਜੀ।
ਅੱਛਾ, 8 ਲੀਟਰ ਦੁੱਧ ਆ। ਦਿੰਦੀ ਆ ਹੁਣ ਦੁੱਧ?
ਹਾਂ, ਠੀਕ ਆ। ਹਾਂ ਹਾਂ ਜੀ, ਹੁਣ ਤੜਕੇ ਦੀ ਕੱਲੀ ਚੋਈ, ਕੱਲ ਹੱਥ ਨੂੰ ਵੀ ਚੋਈ ਹੋਈ ਆ ਜੀ।
ਅੱਛਾ, ਮਗਰ ਕੀ ਆ?
ਮਗਰ ਕੁਛ ਨਹੀਂ ਆਵੇ ਬੱਚੇ ਮਰੇ।
ਮਗਰ ਕੁਛ ਨਹੀਂ ਬਾਈ, ਦੇਖ ਸਕਦੇ ਹੋ ਮੱਝ ਵਧੀਆ।
ਹਾਂਜੀ।
ਕਿਵੇਂ ਸੂਏ ਇਹ?
ਆਹ ਉਹ ਦੂਜੇ ਤੀਜੇ ਜੀ।
ਦੂਜੇ ਤੀਜੇ ਹੋਊਗੀ, ਚੌਥੇ ਹੋਊ ਯਾਰ।
ਹਾਂਜੀ। ਨਾ, ਤੀਜੇ ਹੋ ਬਈ।
ਅੱਛਾ, ਠੀਕ ਆ।
ਹਾਂ।
ਜਿਹੜੀ ਉਹ ਝੋਟੀ ਉਹ ਦੁੱਧ ਦਿੰਦੀ ਆ
ਹਾਂ ਬਈ, 6 ਲੀਟਰ ਦੁੱਧ ਆ ਥੱਲੇ ਵੀ।
ਆਹ ਟਾਈਮ 6 ਲੀਟਰ, ਠੀਕ ਹੈ।
ਹਾਂ ਬਈ, ਉਹ ਚੋਈ ਹੋਈ ਆ ਤੜਕੇ ਦਾ।
ਕੁੰਡੀ ਝੋਟੀ ਜੀ ਪੂਰੀ ਵਧੀਆ ਐਨ ਸਿਰੇ ਦੀ, ਤੁਸੀਂ ਦੇਖ ਸਕਦੇ ਹੋ।
ਹਾਂ ਬਈ। ਸ਼ਕੀਨ ਆ ਬਈ।
ਪਿੰਡ ਕਿਹੜਾ ਦੱਸਿਆ ਸੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਫੋਨ ਨੰਬਰ ਬੋਲ।
90415 63117।
ਠੀਕ ਆ, ਆਹ ਫੋਨ ਨੰਬਰ ਆ ਬਾਈ। ਜੇ ਕਿਸੇ ਨੇ ਝੋਟੀਆਂ ਕੱਟੀਆਂ ਲੈਣੀਆਂ ਨੇ ਸੰਪਰਕ ਕਰਿਓ। ਲਓ ਜੀ ਮਿੱਤਰੋ, ਕਾਇਮ ਆ? ਸਹਿਣਾ ਪਿੰਡ ਆ? ਠੀਕ ਹੈ। ਕਿੰਨੀਆਂ ਕੱਟੇ ਲਿਆਂਦੇ ਅੱਜ? ਹਾਂ, ਪੰਜ। ਕਿਹੜੀਆਂ ਕਿਹੜੀਆਂ?
ਬਾਈ ਕੀ ਬੋਲਾ ਕੱਟੀ ਦਾ?
ਹਾਂ, ਆ ਦੋ, ਹੁਣ ਦੋ ਰਹਿ ਗਈਆਂ। ਠੀਕ ਹੈ। ਆਹ ਕੱਟੀ ਦਾ ਕੀ ਰੇਟ ਆ? ਕਿੰਨੇ ਚਿਰ ਦੀ ਆ? 14-15 ਮਹੀਨੇ ਦੀ ਕੱਟੀ ਆ ਬਾਈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੱਟੀ ਆ, ਕੁੰਡੀ ਮੋਹਰਾ ਨਸਲ ਦੀ, ਦੇਖ ਸਕਦੇ ਹੋ। ਰੇਟ ਕੀ ਕਰਦਾ ਇਹਦਾ? 25,000 ਰੁਪਏ ਰੇਟ ਹੈ ਜੀ। ਇੱਕ ਆਹ ਕੱਟੀ ਖੜੀ ਆ ਬਾਈ, ਇਹ ਵੀ ਮੋਹਰਾ ਨਸਲ ਦੀ ਆ, ਇਹ ਵੀ ਸਹਿਣੇ ਤੋਂ ਆ। ਲਓ ਵੀ, ਇਹ ਵੀ ਸਹਿਣੇ ਤੋਂ ਆ ਕੱਟੀ, ਦੇਖ ਸਕਦੇ ਹੋ, ਬਹੁਤ ਵਧੀਆ ਕੱਟੀ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਇਹਦਾ ਕੀ ਰੇਟ ਕਰਤਾ? ਇਹਦਾ 32,000 ਹੈ ਜੀ। ਕੱਟੀ ਜੀ ਘੋੜੀ ਅਸਤਰ ਵਰਗੀ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਕੱਟੀਆਂ ਸਾਰੀਆਂ ਵਧੀਆ ਨੇ ਬਾਈਆਂ ਦੀਆਂ। ਪਿੰਡ ਸਹਿਣਾ। ਫੋਨ ਨੰਬਰ ਬੋਲ ਦੇ। ਠੀਕ ਹੈ। DHANAULA ਮੰਡੀ ਹੈ ਜੀ, 11 ਤਰੀਕ ਆ, 10ਵਾਂ ਮਹੀਨਾ 2025 ਆ। ਆਪਣਾ YouTube channel ਜੱਟ ਲਾਈਵ 76 ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਲਓ ਬਾਈ, ਕੱਟੀਆਂ ਕੱਟੀਆਂ ਆ ਗਈਆਂ ਜੀ ਧਨੌਲੇ ਦੀ ਮੰਡੀ ਤੇ ਕਰਾ ਜਾਓ। ਆਪਾਂ ਪਹੁੰਚ ਚੁੱਕੇ ਹਾਂ DHANAULA PASU MANDI ਦੇ ਵਿੱਚ। ਕਰ ਦਿਓ ਸ਼ੇਅਰ ਤੇ ਲਾਈਕ। ਕਿਹੜੀਆਂ ਤੇਰੀਆਂ ਹੁਣ ਦੱਸ ਓਏ? ਕਿਹੜੀਆਂ ਕੱਟੀਆਂ ਨੇ? ਆਹਾ ਆਹਾ ਤੇਰੀ ਆ। ਲਓ ਬਾਈ, ਪਿੰਡ ਭੈਣੀ ਜੱਸਾ ਤੋਂ ਕੱਟੀਆਂ ਲਿਆਂਦੀਆਂ ਬਾਈ ਨੇ ਬਾਈ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਕੱਟੀਆਂ ਚੈੱਕ ਕਰੋ। ਉਹ ਵੱਡੀ ਤੱਕ ਹੈ ਸਾਰੀਆਂ। 1 2 3 4 5 6 7 ਹੈ। ਲਓ ਵੀ 7 ਕੱਟੀਆਂ ਲਿਆਏ ਆ, ਦੇਖ ਸਕਦੇ ਹੋ, ਕੱਟੀਆਂ ਬਹੁਤ ਸੋਹਣੀਆਂ ਨੇ। ਰੇਟ ਦੱਸ ਇਹਨਾਂ ਦਾ ਕੱਲੀ ਕੱਲੀ ਦਾ।
ਰੇਟ ਪਹਿਲੇ ਨੰਬਰ ਵਾਲੀ ਦਾ 35।
ਉਹਦੇ ਕੋਲੇ ਚੱਲ ਜੇ ਵੀਡੀਓ ਬਣਾਉਣੀ ਆ। ਚੱਲ, ਕਿਹੜਾ ਪਿੰਡ ਆ?
ਫਤਿਹਗੜ੍ਹ ਛੰਨਾ।
ਫਤਿਹਗੜ੍ਹ ਛੰਨਾ। ਅੱਜ ਕਿੰਨੀਆਂ ਕੱਟੀਆਂ ਲਿਆ?
ਅੱਜ ਬਈ ਚਾਰ ਲਿਆਈ, ਦੋ ਵਿਕ ਗਏ, ਦੋ ਹੈਗੇ।
ਠੀਕ ਆ। ਕਿਹੜੀਆਂ ਕਿਹੜੀਆਂ ਕਰੀ ਕਰਾਈ ਗੱਲ ਮਾੜੀ, ਕਿਹੜੀਆਂ ਕਿਹੜੀਆਂ ਕੱਟੀਆਂ ਨੇ ਆਪਣੇ? ਇੱਕ ਆਹ ਕੱਟੀ ਹੈਗੀ ਪਹਿਲਾਂ, ਇਹ ਕਿੰਨੇ ਚਿਰ ਦੀ ਆ?
ਇਹ ਵੀਰੇ 15 ਮਹੀਨੇ ਦੀ ਆ।
15 ਮਹੀਨੇ ਦੀ ਕੱਟੀ ਆ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੱਟੀ ਆ। ਇਹ ਆਪਾਂ ਰੇਟ ਕੀ ਕਰਤਾ?
ਮੁੱਲ ਤਾਂ 25,000, 20,000 ਦੀ ਦੇਵਾਂਗੇ ਹਾਂ ਨਾ।
ਠੀਕ ਆ ਬਾਈ, 25,000 ਰੁਪਏ ਰੇਟ ਕਰਦਾ, ਕਹਿੰਦੇ 20,000 ਦੀ ਦੇਵਾਂਗੇ। ਆ ਵੀ ਆਪਣੀ ਆ?
ਹਾਂ।
ਉਹ ਵੀ ਇੱਕ ਕੱਟੀ ਆ ਖੜੀ ਆ। ਮੋਹਰਾ ਨਸਲ ਦੀਆਂ ਕੱਟੀਆਂ ਨੇ ਸਾਰੀਆਂ, ਤੁਸੀਂ ਦੇਖ ਸਕਦੇ ਹੋ।
ਖੀਰੀਆਂ ਕੱਟੀਆਂ।
ਬਹੁਤ ਵਧੀਆ ਖੀਰੀ ਕੱਟੀਆਂ ਜੀ, ਖੀਰੀਆਂ। ਲਓ ਜੀ ਮਿੱਤਰੋ, ਨਵੇਂ ਦੁੱਧ ਹੋਣ ਵਾਲੀ ਆ ਕੱਟੀ, ਤੁਸੀਂ ਦੇਖ ਸਕਦੇ ਹੋ। ਕੁੰਡੀ ਦੇਖ ਸਕਦੇ ਹੋ, ਥਣ ਥੁਣ ਵਧੀਆ ਪਏ ਆ ਕੱਟੀ ਦੇ। ਇਹਦਾ ਕੀ ਰੇਟ ਕਰਤਾ?
ਇਹ 36,000 ਦੀ।
37 ਦੀ?
ਹਾਂਜੀ।
37,000 ਦੀ ਦੇਵੋਗੇ ਕਿੰਨੇ ਚ?
ਯਾਰ ਤੇ ਮਾਣ ਕਰ 35 ਦੇ।
ਹੈਂ? 35 ਦੀ। ਲਓ ਵੀ 35,000 ਰੁਪਏ ਦੀ ਕਹਿੰਦੇ ਕੱਟੀ ਦੇ ਦਾਂਗੇ, ਦੇਖ ਸਕਦੇ ਹੋ। ਇਹ ਵੀ ਕੱਟੀ ਸੋਹਣੀ ਆ ਬਈ। ਉਦੋਂ ਬਾਅਦ ਆਹ ਕੱਟੀ ਆ ਗਈ, ਤੁਸੀਂ ਦੇਖ ਸਕਦੇ ਹੋ ਜੀ।
ਆ ਫੜੀ ਬਾਈ।
ਆਹ ਵੀ ਕੱਟੀ ਬਹੁਤ ਵਧੀਆ। ਲਓ ਜੀ ਮਿੱਤਰੋ, ਕਿਵੇਂ ਆ?
ਹਾਂ ਬਾਈ, ਠੀਕ ਆ ਬਾਈ।
ਓਕੇ ਆ। ਇਹ ਭੈਣੀ ਜੱਸੇ ਤੋਂ ਮੁੰਡਾ ਆ ਸੰਨਾ ਤੋਂ।
ਸੰਨਾ ਤੋਂ।
ਲਓ ਜੀ ਮਿੱਤਰੋ, ਆਹ ਕੱਟੀ ਵੀ ਇਹਦੀ ਆ ਗਈ। ਇਹਦਾ ਕੀ ਰੇਟ ਆ ਗਿਆ?
ਇਹਦਾ 35,000 ਆ।
ਲਓ ਵੀ ਇਹਦਾ 35,000 ਰੁਪਏ ਇਹਦਾ ਰੇਟ ਆ। ਕੱਟੀ ਵਧੀਆ ਸੋਹਣੀ ਆ ਜੀ, ਮੋਹਰਾ ਨਸਲ ਦੀ ਆ, ਤੁਸੀਂ ਦੇਖ ਸਕਦੇ ਹੋ। ਚੱਡਾ ਚੁੱਡਾ ਵਧੀਆ ਪਿਆ ਹੈਗਾ। 35,000 ਛੱਡੇਗਾ ਕਿੰਨੇ ਚ?
ਬਾ ਮਾਨ ਤਾਨ ਕਰ ਦਿਆਂਗੇ 1000 ਰੁਪਿਆ।
ਠੀਕ ਆ। ਆਹ ਵਿਚਾਲੜੀ?
ਇਹਦਾ 23,000 ਆ।
ਇਹਦਾ 23,000 ਹੈ ਵਿਚਾਲੜੀ ਦਾ। ਇਹਦਾ?
ਇਹਦਾ 20,000 ਆ।
ਲਓ ਵੀ, ਇਹਦਾ 20,000 ਹੈ। ਠੀਕ ਹੈ ਜੀ। ਇਹਦਾ?
ਇਹ ਬਹੁਤ ਸੋਹਣੀ ਕੱਟੀ ਆ ਬਈ, ਇਹਦੇ 20 ਆ।
ਇਹਦਾ ਹੀ 20 ਹੈ। ਠੀਕ ਹੈ। ਕਿੰਨੇ ਕਿੰਨੇ ਚਿਰ ਦੀਆਂ ਨੇ ਸਾਰੀਆਂ ਇਹ?
ਇਹ ਕੋਈ 8 ਮਹੀਨੇ ਦੀ, ਕੋਈ 12 ਦੀ, ਕੋਈ 15 ਦੀ।
ਠੀਕ ਹੈ। ਇਹਦਾ?
ਇਹਦਾ 18।
ਲਓ ਵੀ, ਇਹਦਾ 18,000 ਰੁਪਿਆ ਰੇਟ ਆ। ਫੋਨ ਨੰਬਰ ਬੋਲੀ।
76963 34639।
ਠੀਕ ਆ।
76963 34639।
ਲਓ ਬਾਈ ਜੀ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ। ਜੇ ਕਿਸੇ ਨੇ ਮਿਲਣਾ, ਕੱਟੀਆਂ ਲੈਣੀਆਂ ਨੇ, ਫੋਨ ਨੰਬਰ ਆਪਾਂ ਕਰਤਾ ਐਡ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। YouTube channel ਜੱਟ ਲਾਈਫ 76 ਆ ਜੀ। ਕੱਟੀਆਂ ਕੱਟੀਆਂ ਬਾਈ ਜੀ, ਆ ਜਾਓ ਕਰਾ ਮੰਡੀ ਦੇ ਵਿੱਚ ਪਹੁੰਚੋ, ਖਰੀਦੋ ਕੱਟੀਆਂ ਕੱਟੀਆਂ। ਦੇਖ ਸਕਦੇ ਹੋ ਜੀ, ਹੋਰ ਵੀ ਮਾਲ ਬਹੁਤ ਜ਼ਿਆਦਾ ਮੰਡੀ ਦੇ ਵਿੱਚ ਪਹੁੰਚਿਆ, ਤੁਸੀਂ ਦੇਖ ਸਕਦੇ ਹੋ ਜੀ। ਇੱਧਰ ਆ ਗਿਆ ਬਾਈ, ਦੇਖ ਸਕਦੇ ਹੋ ਮੱਝ। ਲਓ ਬਾਈ, ਬਹੁਤ ਜ਼ਿਆਦਾ ਮਾਲ ਪਹੁੰਚਿਆ ਜੀ ਅੱਜ ਤੱਕ ਮੰਡੀ 'ਚ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਮਾਲ ਮੰਡੀ ਵਿੱਚ ਪਹੁੰਚ ਚੁੱਕਿਆ। ਕੱਟੇ ਕੱਟੀਆਂ ਮੱਝਾਂ ਤੇ ਲਾਂਡਰੂ ਫਾਂਡਰੂ ਮਾਲ ਹੋਰ। ਇਹ ਦੇਖੋ ਬਾਈ, ਕੱਟਾ ਕੱਟੀ ਆ? ਕੱਟਾ, ਠੀਕ ਆ। ਕੱਟਾ ਦੇਖੋ ਬਾਈ। ਕਿਹੜਾ ਪਿੰਡ ਆ?
ਸਹਿਣਾ ਪਿੰਡ।
ਲਓ ਵੀ, ਪਿੰਡ ਸਹਿਣੇ ਤੋਂ ਆ ਗਿਆ ਜੀ, ਸਹਿਣੇ ਤੋਂ ਕੱਟਾ ਆ ਗਿਆ ਬੱਲਾ ਨੀਲੀ ਰਾਵੀ ਦਾ। ਕਿੰਨੇ ਚਿਰ ਦਾ ਇਹ ਕੱਟਾ?
ਇਹ ਸਾਲ ਕਦਾ ਵੀਰੇ।
ਹੈ?
ਸਾਲ ਦਾ।
ਸਾਲ ਦਾ। ਨੌ ਕੀ ਤੇਰਾ?
ਨੌ ਸਾਦਕ ਸਿੰਘ।
ਹੈਂ?
ਸਾਦਕ।
ਸਾਦਕ ਨੌ ਬਾਈ ਦਾ ਸਾਦਕ। ਕੀ ਰੇਟ ਕਰਤਾ ਇਹਦਾ?
ਇਹ 20,000 ਰੁਪਏ।
20,000 ਰੁਪਏ ਰੇਟ ਆ ਜੀ। ਕੱਟਾ ਦੇਖੋ ਵਧੀਆ ਪੂਰਾ ਘੈਂਟ, ਪਿੰਡ ਸਹਿਣਾ ਜੀ। ਦੇਖੋ ਜੀ ਮੰਡੀ ਦੇਖੋ ਤੁਸੀਂ, ਪੂਰੀ ਐਨ ਵਧੀਆ ਮੰਡੀ ਲੱਗੀ ਆ, ਵਿੰਗੀਆਂ ਤਿੰਗੀਆਂ ਦੇਖ ਸਕਦੇ ਹੋ ਜੀ। ਮੰਡੀ ਦਾ ਦ੍ਰਿਸ਼ ਦੇਖੋ ਬਾਈ ਤੁਸੀਂ, ਤੜਕੇ ਤੜਕੇ ਦਾ ਮੌਕਾ, ਮੰਡੀ ਬਹੁਤ ਜ਼ਿਆਦਾ ਭਰੀ ਆ ਜੀ, ਬਹੁਤ ਜ਼ਿਆਦਾ ਮੰਡੀ ਭਰੀ ਆ, ਬਹੁਤ ਹੀ ਜ਼ਿਆਦਾ ਮੰਡੀ ਭਰੀ ਆ। ਦੇਖ ਸਕਦੇ ਕੱਟੀਆਂ ਕੱਟੀਆਂ। ਵੀਡੀਓ ਕਰ ਦਿਓ ਸ਼ੇਅਰ ਲਾਈਕ। ਇੱਧਰ ਆਈਆਂ ਗਾਈਆਂ ਗਾਈਆਂ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਈ। ਲਓ ਜੀ ਮਿੱਤਰੋ, ਬਈ ਮੱਝ ਦੇਖੋ, ਬਹੁਤ ਵਧੀਆ ਮੱਝ ਆ। ਮੱਝ ਦੇਖੋ ਜੀ, ਪੂਰੀ ਵਧੀਆ ਝੋਟੀ ਹੈ ਜੀ। ਦੂਜਾ ਸੂਆ ਝੋਟੀ ਬਾਈ ਕਹਿੰਦਾ, ਦੇਖ ਸਕਦੇ ਹੋ ਝੋਟੀ ਦੇ ਪੂਰੀ ਵਧੀਆ। ਸੂਈ ਵੀ ਆ, ਸੂਣ ਵਾਲੀ ਝੋਟੀ ਆ। ਕਿੰਨਾ ਚਿਰ ਰਹਿ ਗਿਆ ਬਾਈ ਸੂਣ ਚ?
ਪਿਆ ਜੀ 7-8 ਦਿਨ ਪਏ ਆ।
7-8 ਦਿਨ ਬਾਈ ਦਾ ਕਹਿੰਦਾ ਪਿਆ ਜੀ। ਆਪਣਾ ਪਿੰਡ ਕਿਹੜਾ ਬਾਈ?
ਢਿੱਲਵਾਂ ਪਿੰਡ ਆ,
ਪਿੰਡ ਢਲਵਾਂ ਜੀ, ਜ਼ਿਲ੍ਹਾ ਬਰਨਾਲਾ, ਮੌੜਾਂ ਲਵੇ। ਦੇਖ ਸਕਦੇ ਹੋ ਬਾਈ ਜੀ, ਬਹੁਤ ਵਧੀਆ ਝੋਟੀ ਆ। ਕਿੰਨਵੇਂ ਸੂਏ ਆ? ਦੂਜੇ ਸੂਏ।
ਦੂਜੇ ਸੂਏ 14 ਲੀਟਰ ਪਹਿਲੇ ਸੂਏ ਚ ਹੋਇਆ
ਠੀਕ ਹੈ ਜੀ, ਠੀਕ ਹੈ। ਰੇਟ ਕੀ ਕਰਤਾ ਇਹਦਾ? ਰੇਟ ਕਰਤਾ 1,70,000। ਸੂਣ ਵਾਲੀ ਮੱਝ ਆ ਜੀ, ਜੇ ਕਿਸੇ ਨੇ ਲੈ ਜਾਣੀ ਆ, ਪਿੰਡ ਢਿੱਲਵਾਂ। ਦੇਖ ਸਕਦੇ ਹੋ, ਬਹੁਤ ਵਧੀਆ ਝੋਟੀ ਹੈ ਜੀ ਬਾਈ ਦੀ। ਦੇਖ ਸਕਦੇ ਹੋ ਚੱਡੇ ਚੁੱਡੇ ਦੀ ਪੂਰੀ ਐਨ ਕਾਇਮ ਆ, ਮੋਹਰਾ ਨਸਲ ਦੀ ਆ।
ਹਾਂ ਜੀ ਹਾਂ।
ਫੋਨ ਨੰਬਰ ਬੋਲ ਦੇ ਵਿੱਚ ਇਹਦੇ।
98031 ਤੇ 42119।
ਠੀਕ ਹੈ ਜੀ। ਦੇਖ ਸਕਦੇ ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ।
ਦੋ ਕੱਟੀਆਂ ਦੇ ਹੁਣ ਦੇਖੋ ਜੀ, ਕੱਟੀਆਂ ਪੂਰਾ ਟੌਪ ਕੁਆਲਿਟੀ ਦੀਆਂ ਨੇ, ਗਾਹਕ ਲੱਗੇ ਵੇ ਆ। ਕੱਟੀਆਂ ਦੇਖੋ ਜੀ, ਜੋੜਾ। ਲਓ ਵੀ ਜੋੜਾ ਕੱਟੀਆਂ ਦਾ ਦੇਖ ਸਕਦੇ ਹੋ ਵੀਡੀਓ। ਲਓ ਜੀ ਮਿੱਤਰੋ, ਹੋਰ ਮੱਲਾ ਕੀ ਹਾਲ ਆ? ਪਿੰਡ ਕਿਹੜਾ ਗਾ? ਪਿੰਡ ਲੌਂਗੋਵਾਲ। ਕੱਟੀਆਂ ਦਾ ਆਪਾਂ ਰੇਟ ਕੀ ਕਰਤਾ? 31,000। ਕਹਿ ਕੇ ਮਹੀਨਿਆਂ ਦੀਆਂ ਇਹ? ਠੀਕ ਹੈ ਜੀ, ਠੀਕ ਹੈ। ਲਓ ਵੀ 31,000 ਰੁਪਇਆ ਕਰਤਾ, ਬਾਕੀ ਮੌਕੇ ਤੇ ਹੋ ਜੂ ਘੱਟ ਵੱਧ। ਲਓ ਵੀ ਬਾਕੀ ਮੌਕੇ ਤੇ ਹੋ ਜੂ ਘੱਟ ਵੱਧ। ਪਿੰਡ ਲੌਂਗੋਵਾਲ। ਨਾਂ ਕੀ ਆ ਬਾਈ? ਸਲੀਮ। ਨਾਂ ਸਲੀਮ ਆ। ਫੋਨ ਨੰਬਰ ਬੋਲੀ ਸਲੀਮ। ਠੀਕ ਹੈ। ਲਓ ਵੀ ਆਹ ਕੱਟੀਆਂ ਬਾਈ ਦੀਆਂ, ਪਿੰਡ ਲੌਂਗੋਵਾਲ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਤੋਰੀ ਮਾੜੀ ਆ। ਲਓ ਜੀ, ਬਹੁਤ ਵਧੀਆ ਕੱਟੀਆਂ ਜੀ ਸਲੀਮ ਦੀਆਂ। ਨਾਂ ਸਲੀਮ ਹੈ ਜੀ। ਦੇਖੋ ਜੀ, ਵੱਡੀਆਂ ਹੋ ਗਈਆਂ ਜੀ, ਮੱਝਾਂ ਬਣਨਗੀਆਂ ਜੀ, ਤੁਸੀਂ ਦੇਖ ਸਕਦੇ ਹੋ। ਕਰ ਦਿਓ ਵੀਡੀਓ ਸ਼ੇਅਰ ਜੀ। Mr Dhaliwal 76 YouTube channel ਆਪਣਾ। ਕੱਟਾ ਦੇਖੋ ਬਈ, ਕੱਟਾ ਤਾਂ ਹੁਣ ਕੱਟਾ ਬਹੁਤ ਵਧੀਆ ਜੀ। ਕਿਹੜਾ ਪਿੰਡ ਆ ਬਾਈ? ਹਰੀਗੜ੍ਹ। ਕੀ ਰੇਟ ਕਰਤਾ ਕੱਟੇ ਦਾ? 14,000। ਲਓ ਵੀ 14,000 ਕੱਟੇ ਦਾ ਕਰਤਾ ਬਾਈ ਨੇ। ਇਧਰ ਆ ਗਿਆ ਕੱਟੀਆਂ ਜੀ, ਬਹੁਤ ਸੋਹਣੀਆਂ ਸੋਹਣੀਆਂ। ਦੇਖੋ ਜੀ ਕੱਟੀਆਂ। ਕਿਹੜੇ ਪਿੰਡੋਂ ਆ ਕੱਟੀਆਂ ਆਪਣੀਆਂ? ਹਰੀਗੜ੍ਹ। ਹਰੀਗੜ੍ਹ ਵਾਲੇ ਆ ਗਏ ਬਈ ਇਧਰ, ਦੇਖ ਸਕਦੇ ਹੋ ਤੁਸੀਂ। ਕੱਟਾ ਹੀ ਆਪਣਾ। ਕੱਟੀਆਂ ਨੇ ਦੋ, ਦੋ ਤੇ ਕਿੰਨੀਆਂ ਨੇ? ਛੇ। ਲਓ ਵੀ ਛੇ ਕੱਟੀਆਂ ਨੇ। ਠੀਕ ਹੈ ਜੀ, ਛੇ ਕੱਟੀਆਂ ਨੇ। ਤੇ ਕਿੰਨੇ ਕਿੰਨੇ ਚਿਰ ਦੀਆਂ ਕੱਟੀਆਂ ਆਪਣੇ ਕੋਲੇ?
ਇਹ 2-2 ਸਾਲ ਦੀਆਂ ਦੋ ਕੱਟੀਆਂ, ਬਾਕੀ ਸਾਲ ਸਾਲ ਦੇ
ਠੀਕ ਹੈ, ਠੀਕ ਹੈ। ਰੇਟ ਤੁਸੀਂ ਜੋੜੇ ਦਾ ਕਰਦੇ ਹੋ ਕੱਲੀ ਕੱਲੀ ਦਾ?
ਕੱਲੀ ਕੱਲੀ ਲਾਊ।
ਕੱਲੀ ਕੱਲੀ ਦਾ। ਇਹਦਾ ਕੀ ਰੇਟ ਕਰਤਾ ਜਿਹੜੀ ਆਹ ਖੜੀ ਹੈਗੀ?
18,000।
ਲਓ ਵੀ ਇਹਦਾ 18,000 ਰੇਟ ਵੀ ਲੋਟ ਆ ਬਾਈ ਦਾ, ਵੇਚਣ ਵਾਲਾ ਰੇਟ ਆ ਬਾਈ ਇਹ। ਠੀਕ ਹੈ ਨਾ ਗੱਲ? ਬਾਕੀ ਮੌਕੇ ਤੇ ਜੋ 18,000 ਰੁਪਇਆ ਬਾਈ ਰੇਟ ਆ ਕੱਟੀ ਦਾ। ਦੇਖ ਸਕਦੇ ਹੋ ਪਿੰਡ ਹਰੀਗੜ੍ਹ, ਮਾਨਤਾਨ ਹੋ ਜਾਊਗਾ। ਪਰਲੀ ਦਾ?
ਪਰਲੀ ਦਾ 19।
ਪਰਲੀ ਦਾ 19,000 ਰੁਪਇਆ ਜੀ। ਦੇਖੋ ਜੀ ਕੱਟੀਆਂ ਸੋਹਣੀਆਂ ਜੀ, ਪਿੰਡੇ ਪੁੰਡੇ ਦੀਆਂ ਵਧੀਆ, ਪਤਲੇ ਪਿੰਡੇ ਦੀਆਂ ਕੱਟੀਆਂ ਜੀ। ਇੱਕ ਆਹ ਖੜੀ ਆ ਜੀ ਕੱਟੀ, ਬਹੁਤ ਸੋਹਣੀ ਕੱਟੀ ਆ ਵੀ। ਇਹਦਾ ਕੀ ਰੇਟ ਆ ਜੀ?
ਇਹਦਾ ਵੀ 20,000।
ਲਓ ਵੀ ਇਹਦਾ ਵੀ 20,000 ਆ। ਕੱਟੀ ਬਹੁਤ ਸੋਹਣੀ ਹੈ ਜੀ, ਦੇਖ ਸਕਦੇ ਹੋ। ਬਹੁਤ ਵਧੀਆ ਕੱਟੀ ਹੈ ਜੀ, ਬਹੁਤ ਵਧੀਆ, ਐਨ ਘੈਂਟ। ਪਿੰਡ ਹਰੀਗੜ੍ਹ। ਇੱਕ ਕੱਟੀ ਆ ਖੜੀ ਹੈ ਜੀ, ਦੇਖੋ ਜੀ। ਇਹਦਾ ਕੀ ਰੇਟ ਹੈ ਜੀ? ਹੈਂ? 15,000। ਸਿੰਗ ਜੇ ਬੜੇ ਕੱਢ ਗਏ ਨਾ ਇਹ ਵੱਡੇ ਵੱਡੇ। ਲਓ ਵੀ ਇਹਦਾ 15,000 ਰੁਪਏ ਰੇਟ ਹੈ ਜੀ। ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ ਹਰੀਗੜ੍ਹ ਵਾਲੇ ਦੀ। ਦੇਖ ਸਕਦੇ ਹੋ ਕੱਟੀਆਂ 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 ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਕੱਟੀਆਂ ਕੱਟੀਆਂ। ਆਇਓ ਮਿੱਤਰੋ, ਕੱਟੀਆਂ ਕੱਟੀਆਂ ਦੇਖ ਸਕਦੇ ਹੋ ਜੀ, ਕੱਟੀਆਂ ਕੱਟੀਆਂ ਖੜੀਆਂ। ਲਓ ਬਾਈ ਜੀ, ਕੱਟੀਆਂ ਕੱਟੀਆਂ ਧਨੌਲੇ ਦੀ ਮੰਡੀ ਵਿੱਚ ਪਹੁੰਚ ਚੁੱਕੀਆਂ, ਦੇਖ ਸਕਦੇ ਹੋ ਜੀ ਵੀਡੀਓ ਵਿੱਚ। ਆ ਜਾਓ ਮਿੱਤਰੋ।
ਤੇ ਮੈਂ ਦੁਬਾਰੇ ਲਾਊ ਪੱਕਾ।
ਲਓ ਬਾਈ, ਸੌਦੇ ਦੇ ਸੌਦਾ, ਠਾਹ ਸੌਦਾ, ਸੌਦੇ ਸੌਦਾ। ਝੋਟਾ ਦੇਖੋ, ਝੋਟਾ ਬਹੁਤ ਸੋਹਣਾ ਖੜਾ ਗਾ।
ਦੇਖ ਸਕਦੇ ਹੋ ਬਾਈ, ਮੰਡੀ ਦੇਖੋ, ਮੰਡੀ ਦੇਖੋ ਜੀ ਮੰਡੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਜੀ। ਕੱਟੀ ਆ ਗਈ ਲੌਂਗੋਵਾਲ ਤੋਂ, ਦੇਖ ਸਕਦੇ ਹੋ ਕੱਟੀ ਕੁੰਡੀ ਮੋਹਰਾ ਨਸਲ ਦੀ, ਦੇਖ ਸਕਦੇ ਹੋ ਜੀ। ਕੱਟੀ ਦੇਖੋ ਪਹਿਲਾਂ, ਕੱਟੀ ਦੇਖੋ ਜੀ, ਬਹੁਤ ਵਧੀਆ ਕੱਟੀ ਹੈ। ਪਹਿਲਾਂ ਤੁਸੀਂ ਕੱਟੀ ਦੇਖੋ, ਫਿਰ ਆਪਾਂ ਨਾਂ ਪੁੱਛਾਂਗੇ। ਹੁਣ ਦੱਸ ਮਿੱਤਰਾ, ਤੁਹਾਨੂੰ ਕੱਟੀਆਂ ਹੋਰ ਦਿਖਾਉਣੇ ਧਨੌਲੇ ਮੰਡੀ ਵਿੱਚ, ਹੋਰ ਕੱਟੀਆਂ ਵੀ ਆ ਚੁੱਕੀਆਂ, ਬਹੁਤ ਵਧੀਆ। ਆਪਣੀਆਂ ਕੱਟੀਆਂ ਬਾਈ ਇਹ? ਕਿਹੜਾ ਪਿੰਡ ਆ ਬਾਈ? ਲੋਕਲ ਧਨੌਲਾ। ਲਓ ਵੀ ਧਨੌਲੇ ਤੋਂ ਆ। ਤਿੰਨ ਨੇ ਕੱਟੀਆਂ ਆਪਣੀਆਂ?
ਹਾਂ, ਕੱਟਾ ਬਾਈ।
ਇੱਕ ਕੱਟਾ, ਦੋ ਕੱਟੀਆਂ। ਠੀਕ ਹੈ ਜੀ, ਦੇਖ ਸਕਦੇ ਹੋ ਜੀ, ਕੱਟੀਆਂ ਵਧੀਆ। ਲਓ ਬਾਈ, ਪਹਿਲਾਂ ਕੱਟੇ ਦਾ ਰੇਟ ਕੀ ਕਰਤਾ ਬਾਈ?
ਕੱਟਾ ਰੇਟ 18,000 ਰੁਪਏ।
ਲਓ ਵੀ ਕੱਟੇ ਦਾ ਰੇਟ ਕਰਤਾ 18,000। ਕੱਟੀਆਂ ਦਾ ਜੀ?
ਇਹਦਾ 18,000 ਕੱਟੀ ਦਾ।
ਠੀਕ ਹੈ, 18,000। ਇਹਦਾ 15,000। ਪਿੰਡ ਧਨੌਲਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਧਨੌਲਾ ਪਸ਼ੂ ਮੰਡੀ ਆ ਬਾਈ। ਦੂਰ ਆ ਗਈ ਧਨੌਲੇ ਦੀ ਮੰਡੀ 'ਚ।
ਨੀਲੀ ਰਾਵੀ ਦੀ ਕੱਟੀ ਆ ਜੀ।
ਨੀਲੀ ਰਾਵੀ ਦੀ ਆ ਜੀ, ਬਹੁਤ ਸੋਹਣੀ ਕੱਟੀ ਆ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਪੂਰੀ ਵਧੀਆ ਕੱਟੀ ਆ ਜੀ। ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਪਿੰਡ ਜੀ ਲੌਂਗੋਵਾਲ।
ਲੌਂਗੋਵਾਲ ਤੋਂ ਬਾਈ, ਲੌਂਗੋਵਾਲ ਤੋਂ। ਕੱਟੀ ਦੇਖੋ ਜੀ ਤੁਸੀਂ, ਕੱਟੀ ਤੁਸੀਂ ਦੇਖ ਸਕਦੇ ਹੋ, ਕੱਟੀ ਬਹੁਤ ਸੋਹਣੀ ਆ। ਲਓ ਜੀ ਮਿੱਤਰੋ, ਮੋਹਰਾ ਨਸਲ ਦੀ ਆ, ਮੋਹਰਾ ਨਸਲ ਦੀ ਕੱਟੀ ਹੈ ਜੀ। ਕੀ ਰੇਟ ਕਰਤਾ ਜੀ?
ਇਹਦਾ 25,000।
25,000 ਰੁਪਏ ਰੇਟ ਕਰਤਾ ਜੀ, 25,000। ਕੱਟੀ ਸੋਹਣੀ ਹੈ ਜੀ, ਦੇਖ ਸਕਦੇ ਹੋ। ਬਹੁਤ ਵਧੀਆ ਕੱਟੀ ਹੈ। ਜੇ ਕਿਸੇ ਨੇ ਲੈਣੀ ਆ, ਆ ਜਾਓ ਬਾਈ ਜੀ ਮੰਡੀ ਦੇ ਵਿੱਚ ਧਨੌਲੇ। ਕੱਟੀ ਸੋਹਣੀ ਹੈ ਜੀ, ਪੂਰੀ ਵਧੀਆ। ਕਰ ਦਿਓ ਵੀਡੀਓ ਸ਼ੇਅਰ ਜੀ।
62808 51387।
ਠੀਕ ਆ, ਹਾਂ ਬਾਈ ਦਾ ਫੋਨ ਨੰਬਰ ਆ ਜੀ, ਜੇ ਕਿਸੇ ਨੇ ਕੱਟੀ ਲੈਣੀ ਆ ਤਾਂ ਸੰਪਰਕ ਕਰਿਓ ਬਾਈ ਨਾਲ। ਬਾਈ ਜੀ, ਤੁਹਾਨੂੰ ਧਨੌਲੇ ਦੀ ਪਸ਼ੂ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅੱਜ ਤੁਹਾਨੂੰ ਦਿਖਾਈਆਂ ਨੇ ਜੀ ਕੱਟੀਆਂ, ਕੱਲੀਆਂ ਕੱਟੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ ਬਾਈ ਜੀ। ਅੱਗੇ ਤੋਂ ਤੁਹਾਨੂੰ ਹੋਰ ਵੀਡੀਓ ਦਿਖਾਵਾਂਗੇ ਇਦੋਂ ਵੀ ਵਧੀਆ। ਓਕੇ ਜੀ, ਆਗਿਆ ਦਿਓ, ਧੰਨਵਾਦ। ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।